PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਦਲਿਤ ਸੁਰੱਖਿਆ ਸੈਨਾ ਪੰਜਾਬ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਗਿੱਲ ਦੀ ਅਗਵਾਈ ਹੇਠ ਧਾਰੀਵਾਲ ਵਿਖੇ ਇੱਕ ਨਿੱਜੀ ਪੈਲਸ ਵਿੱਚ ਹੋਈ, ਜਿਸ ਦੌਰਾਨ ਦਲਿਤ ਸੁਰੱਖਿਆ ਸੈਨਾ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੈਡਮ ਕਿਰਨ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਗਿੱਲ ਨੇ ਕਿਹਾ ਕਿ ਦਲਿਤ ਸੁਰੱਖਿਆ ਸੈਨਾ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਦਲਿਤ ਸੁਰੱਖਿਆ ਸੈਨਾ ਨਾਲ ਜੁੜ ਰਹੇ ਹਨ, ਜਦਕਿ ਦਲਿਤ ਸੁਰੱਖਿਆ ਸੈਨਾ ਕਿਸੇ ਨਾਲ ਵੀ ਹੋਏ ਨਜਾਇਜ਼ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕਰੇਗੀ। ਇਸ ਮੌਕੇ ਤੇ ਦਲਿਤ ਸੁਰੱਖਿਆ ਸੈਨਾ ਪੰਜਾਬ ਦੀ ਸਮੁੱਚੀ ਟੀਮ ਨਾਲ ਸਲਾਹ ਮਸ਼ਵਰਾ ਕਰਨ ਉਪਰੰਤ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਗਿੱਲ ਨੇ ਜਤਿੰਦਰ ਕੁਮਾਰ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਅਤੇ ਆਸ ਪ੍ਰਗਟਾਈ ਕਿ ਸੌਂਪੀ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਉਂਦੇ ਹੋਏ ਦਲਿਤ ਸੁਰੱਖਿਆ ਸੈਨਾ ਦੀਆਂ ਨੀਤੀਆਂ ਨੂੰ ਪਿੰਡ-ਪਿੰਡ ਲੈ ਕੇ ਜਾਣਗੇ। ਇਸ ਮੌਕੇ ਤੇ ਕਾਉਂਸਲਰ ਡਾਕਟਰ ਇੰਦਰਿਆਸ ਹੰਸ ਅਤੇ ਕਾਉਂਸਲਰ ਜੋਸਫ ਗਿੱਲ ਨੇ ਉਚੇਚੇ ਤੌਰ ਤੇ ਪਹੁੰਚ ਕੇ ਨਵ ਨਿਯੁਕਤ ਜ਼ਿਲ੍ਹਾ ਵਾਈਸ ਪ੍ਰਧਾਨ ਜਤਿੰਦਰ ਕੁਮਾਰ ਨੂੰ ਵਧਾਈ ਦਿੱਤੀ ਅਤੇ ਦਲਿਤ ਸੁਰੱਖਿਆ ਸੈਨਾ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਮਣੀ, ਸੂਰਜ, ਕਾਲਾ, ਕੁਲਵਿੰਦਰ, ਲਾਡੀ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਪ੍ਰਧਾਨ ਜੀ, ਦੱਸ ਦਿਓ ਅੱਜ ਦਲਿਤ ਸੁਰੱਖਿਆ ਸੈਨਾ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਵਾ ਤੇ ਕਿਹੜਾ ਅਹੁਦਾ ਦਿੱਤਾ, ਕਿਹੜੀ ਜ਼ਿੰਮੇਵਾਰੀ ਦਿੱਤੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਲਮੀਕੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਜਿਹੜੀ ਵੀ ਨਵੀਂ ਨਿਯੁਕਤੀ ਦਿੱਤੀ ਗਈ ਹੈ ਮੇਰੇ ਵੀਰ ਜਤਿੰਦਰ ਕੁਮਾਰ ਜੀ ਪਿੰਡ ਫੱਜੂਪੁਰ ਤੋਂ, ਇਹਨਾਂ ਨੂੰ ਅੱਜ ਜ਼ਿਲ੍ਹਾ ਵਾਈਸ ਪ੍ਰਧਾਨ ਲਗਾਇਆ ਗਿਆ ਦਲਿਤ ਸੁਰੱਖਿਆ ਸੈਨਾ ਵੱਲੋਂ। ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਆਪਣੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। ਸਾਡੇ ਅੱਜ ਰੋਹਿਤ ਪ- ਪ੍ਰਧਾਨ ਰੋਹਿਤ ਪਪਲੂ ਜੀ, ਜੋ ਕਿ ਕੁਝ ਰੰਝੇਵਿਆਂ ਕਰਕੇ ਉਹਨਾਂ ਕੋਲ ਨਹੀਂ ਪਹੁੰਚਿਆ ਗਿਆ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀ ਤੇ ਆਪਾਂ ਆਣ ਕੇ ਇਹਨਾਂ ਨੂੰ ਅਹੁਦਾ ਦੇ ਚੁੱਕੇ ਹਾਂ। ਸਾਡੇ ਐਸਸੀ ਕਮਿਸ਼ਨ ਮੈਂਬਰ ਰੋਹਿਤ ਖੋਖਰ ਜੀ, ਅੰਮ੍ਰਿਤਸਰ ਤੋਂ ਸੁਬੀਰ ਡਰਾਈਵਰ ਜੀ, ਰਾਸ਼ਟਰੀ ਪ੍ਰਧਾਨ ਦਲਿਤ ਸੁਰਕਸ਼ਾ ਸੈਨਾ ਤੋਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਅਹ, ਇਹ ਸਾਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਤੇ ਨਿਯੁਕਤੀਆਂ ਦੇਣ ਦਾ ਹੁਕਮ ਦਿੱਤਾ। ਅਸੀਂ ਹਰ ਪਿੰਡ ਅਤੇ ਸ਼ਹਿਰ ਦੇ ਵਿੱਚ ਜਾ ਜਾ ਕੇ ਅਸੀਂ ਨਵੀਆਂ ਨਿਯੁਕਤੀਆਂ ਕਰਦੇ ਰਵਾਂਗੇ। ਅਸੀਂ ਅੱਜ ਆਪਣੇ ਜਤਿੰਦਰ ਭਾਈ ਨੂੰ ਵਧਾਈ ਦੇ ਪਾਤਰ ਦਿੰਦੇ ਹਾਂ ਜੀ, ਵਧਾਈਆਂ ਦਿੰਦੇ ਹਾਂ, ਜਿਨ੍ਹਾਂ ਨੂੰ ਅੱਜ ਜ਼ਿਲ੍ਹਾ ਵਾਈਸ ਪ੍ਰਧਾਨ ਲਗਾਇਆ ਗਿਆ ਗੁਰਦਾਸਪੁਰ ਜ਼ਿਲ੍ਹੇ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰੇ ਨਾਲ ਮੇਰੇ ਜੋਸਫ ਜੋਜਾ ਜੀ, ਐਮਸੀ ਸਾਹਿਬ, ਕੌਂਸਲਰ ਸਾਹਿਬ, ਇੰਦਰਿਆਸ ਐਮਸੀ ਜੀ, ਲਾਡੀ ਭਾਜੀ ਔਰ ਸਾਡੇ ਮਹਿਲਾ ਵਿੰਗ ਦੇ ਦਲਿਤ ਸੁਰੱਖਿਆ ਸੈਨਾ ਤੋਂ ਮੈਡਮ ਕਿਰਨ ਜੀ, ਮਣੀ ਭਾਜੀ, ਕਾਲਾ ਜੀ, ਹੋਰ ਕਈ ਸੱਜਣਾ ਮਿੱਤਰਾਂ ਨੂੰ, ਚਲੋ ਮੈਂ ਨਹੀਂ ਜਾਣਦਾ, ਨਵੇਂ ਅਹੁਦੇ ਦਿੱਤੇ ਆ ਭਾਜੀ ਨਾਲ, ਹੁਣ ਸਾਰੇ ਨੂੰ ਜਾਣ ਪਛਾਣ ਹੋ ਗਈ ਤੇ ਮੈਂ ਬਾਕੀ ਨੂੰ ਲੰਦਾ ਜਾਂਦਾ ਮਾਫੀ ਚਾਹੁੰਦਾ ਕਿ ਕਿਸੇ ਦਾ ਜੇ ਨਹੀਂ ਨਾਂ ਲਿਆ ਗਿਆ ਤੇ ਮੈਨੂੰ ਮਾਫ ਕੀਤਾ ਜਾਵੇ।
ਭਾਜੀ, ਦੱਸ ਦਿਓ, ਅੱਜ ਤੁਹਾਨੂੰ ਦਲਿਤ ਸੁਰੱਖਿਆ ਸੈਨਾ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾਉਂਦੇ ਹੋ ਤੇ ਕਿੱਦਾਂ ਨਿਭਾਓਗੇ?
ਦਲਿਤ ਸੁਰੱਖਿਆ ਸੈਨਾ ਨੂੰ ਪ੍ਰਧਾਨ, ਵਾਈਸ ਪ੍ਰਧਾਨ ਚੁਣਿਆ ਗਿਆ ਇੱਥੋਂ ਦਾ, ਤੇ ਬਾਕੀ ਜੋ ਆਪਣੀ ਮਿਹਨਤ ਹੈਗੀ, ਮੈਂ ਮਿਹਨਤ ਨਾਲ ਕੰਮ ਕਰਾਂਗਾ ਆਪਣਾ। ਅੱਗੇ ਜਿੱਥੇ ਮੈਨੂੰ ਕਹਿਣਗੇ ਖੜਨ, ਮੈਂ ਖੜਾਂਗਾ। ਜੋ ਜਿਸ ਦੀ ਹੈਲਪ ਹੋਏਗੀ, ਮੈਂ ਪੂਰੀ ਤੋਂ ਪੂਰੀ ਹੈਲਪ ਕੀਤੀ ਜਾਏਗੀ ਉਹਨਾਂ ਦੀ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਤਿੰਦਰ ਕੁਮਾਰ ਹੈ, ਪਿੰਡ ਫੱਜੂਪੁਰ ਤੋਂ।